ਕਦੀ ਸਾਪ ਤੋਂ ਕਹਦੇ ਰਹ ਮਦਦ ਆ ਤੁਹਾਨੂੰ ਕਿਸੇ ਸੂਰ ਦੇ ਵਿੱਚ 3 ਡੌਗਸ ਕੋਲ ਲਿਆ ਲਓ ਕਿਨੂੰ ਜੀ ਇਹ ਰਾਇਨ ਇੰਟਰਨੈਸ਼ਨਲ ਸਕੂਲ ਹੈਗਾ ਜਿਹੜਾ ਕਿ ਅਰਬਨ ਸਟੇਟ ਦੇ ਏਰੀਆ ਚ ਸਿਚੁਏਟਿਡ ਹੈਗਾ ਸਵੇਰੇ ਕੋਈ 10 ਵਜੇ ਦੇ ਲਾਗੇ ਇਸ ਸਕੂਲ ਨੂੰ ਬੌਮ ਥ੍ਰੈਟ ਆਇਆ ਸੀ ਇੱਕ ਅਨ ਆਈਡੈਂਟੀਫਾਈਡ ਈਮੇਲ ਤੋਂ ਇਮੀਡੀਏਟਲੀ ਐਸ ਐਚ ਓ ਅਰਬਨ ਸਟੇਟ ਜਿਹੜੇ ਆ ਉਹ ਇੱਥੇ ਪਹੁੰਚੇ ਤੇ ਬੜੀ ਸਵਿਫਟਲੀ ਉਹਨਾਂ ਨੇ ਰਿਐਕਟ ਕਰਦੇ ਹੋਏ ਐਂਟੀ ਸੈਬੋਟੇਜ ਟੀਮ ਜਿਹੜੀ ਹੈਗੀ ਆ ਜਿਨ੍ਹਾਂ ਦੇ ਕੋਲ ਐਨ ਐਲ ਜੀ ਡੀ ਤੇ ਬੌਮ ਆਪਣੇ ਇਕਵਿਪਮੈਂਟਸ ਬੌਮ ਡਿਸਪੋਜ਼ਲ ਦੇ ਹੁੰਦੇ ਆ ਉਸ ਟੀਮ ਨੂੰ ਉਹਨਾਂ ਨੇ ਇੱਥੇ ਬੁਲਾਇਆ ਤੇ ਇੱਕ ਵਾਰੀ ਪ੍ਰੀਲਿਮినਰੀ ਐਂਟੀ ਸੈਬੋਟੇਜ ਚੈੱਕ ਜਿਹੜੀ ਆ ਉਹ ਐਸ ਐਚ ਓ ਅਰਬਨ ਸਟੇਟ ਆਪਣੀ ਹਾਜ਼ਰੀ ਚ ਕਰਾ ਚੁੱਕੇ ਹੁਣ ਅਸੀਂ ਸੀਨੀਅਰ ਅਫਸਰ ਇੱਥੇ ਪਹੁੰਚੇ ਅਸੀਂ ਇਨਸ਼ੋਰ ਕਰਾਂਗੇ ਕਿ ਸਕੂਲ ਦਾ ਕੋਈ ਵੀ ਕੋਨਾ ਇਹੋ ਜਿਹਾ ਅਨਜਗ ਨਾ ਰਹੇ ਜਿੱਥੇ ਕੋਈ ਗੁੰਜਾਇਸ਼ ਹੋਵੇ ਕਿ ਕੋਈ ਐਕਸਪਲੋਸਿਵ ਡਿਵਾਈਸ ਜਾਂ ਜੋ ਵੀ ਬੌਮ ਥ्रेट ਆਈਏ ਉਹਦੇ ਬਾਬਤ ਕੋਈ ਇਥੋਂ ਡਿਵਾਈਸ ਬਰਾਮਦ ਹੋਵੇ ਪਰੰਤੂ ਇਥੇ ਨਾਲ ਮੈਂ ਇਹ ਵੀ ਕਹਿਣਾ ਚਾਹਾਂਗਾ ਕਿ ਕਈ ਵਾਰੀ ਇਹੋ ਜਿਹੇ ਹੋਕ ਸੀਮੇਲ ਜਿਹੜੇ ਹੁੰਦੇ ਆ ਫੇਕ ਈਮੇਲ ਹੁੰਦੇ ਆ ਉਹ ਵੀ ਲੋਕੀ ਮਿਸਚੀਵੀਅਸ 엘ਮੈਂਟਸ ਜਿਹੜੇ ਸੋਸਾਇਟੀ 'ਚ ਹੈਗੇ ਜਿਹੜੇ ਅਮਨ ਅਮਾਨ ਨੂੰ ਖਰਾਬ ਕਰਨਾ ਚਾਹੁੰਦੇ ਆ ਉਹ ਵੀ ਭੇਜ ਦਿੰਦੇ ਆ ਤੇ ਕਿਹੜੇ ਆਈਪੀ ਐਡਰੈਸ ਤੋਂ ਇਹ ਈਮੇਲ ਜਿਹੜੀ ਆ originate ਹੋਈ ਕਿਹੜੀ ਕੰਟਰੀ ਤੋਂ ਕਿਹੜੇ ਸਟੇਟ ਤੋਂ ਕਿਹੜੇ ਸ਼ਹਿਰ ਤੋਂ ਉਹ ਅਸੀਂ ਸਾਰਾ ਡਿਟੇਲ ਚ ਸਾਇੰਟਿਫਿਕਲੀ ਸਟੱਡੀ ਕਰਾਂਗੇ ਤੇ ਜਿਹੜੇ ਵੀ ਦੋਸ਼ੀ ਨੇ ਈਮੇਲ ਕਰਕੇ ਇੱਕ ਲਾਅ ਐਂਡ ਆਰਡਰ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹਦੇ ਖਿਲਾਫ ਜਾਬਤ ਅਨੁਸਾਰ ਕਾਰਵਾਈ ਅਸੀਂ ਅਮਲ ਚ ਲੈ ਕੇ ਆਵਾਂਗੇ ਤੇ ਕਿਉਂਕਿ ਇਹ ਸਾਈਬਰ ਟੀਮ ਸਾਡੀਆਂ ਆਲਰੇਡੀ ਇਹਦੀ ਆਈਪੀ ਟਰੇਸ ਕਰਨ ਚ ਲੱਗ ਗਈਆਂ ਨੇ ਤੇ ਉਹਦੇ ਬਾਬਤ ਤੁਹਾਨੂੰ ਦੁਬਾਰੇ ਸ਼ਾਮ ਨੂੰ ਸੂਚਿਤ ਕਰਾਂਗੇ ਕਿੰਨੇ ਤੋਂ ਹੁਣ ਤੱਕ ਦੀ ਚਾਰਜ ਵੀ ਕੋਈ ਸਾਹਮਣੇ ਆਇਆ ਜੀ ਸਕੂਲ ਦੇ ਹਿਸਾਬ ਸੇ ਚਾਰਜ ਆਇਆ ਕੁਝ ਐਸਾ ਕਿੰਨੇ ਸਕੂਲਾਂ ਨੂੰ ਥ੍ਰੈਟ ਆਇਆ ਥ੍ਰੈਟ ਜਿਹੜਾ ਆਫੀਸ਼ੀਅਲੀ ਪਟਿਆਲਾ ਪੁਲਿਸ ਨੂੰ ਤੇ ਹਾਲ ਫਿਲਹਾਲ ਰੈਨ ਇੰਟਰਨੈਸ਼ਨਲ ਸਕੂਲ ਦਾ ਹੀ ਆਇਆ ਬਟ ਇੱਥੇ ਮੈਨੂੰ ਇਨਫੋਰਮੇਸ਼ਨ ਆਈ ਹੈ ਕਿ ਇੱਕ ਜਾਂ ਦੋ ਸਕੂਲਾਂ ਨੇ ਰੂਟੀਨ 'ਚ ਬੱਚਿਆਂ ਦੀ ਸੇਫਟੀ ਨੂੰ ਦੇਖਦੇ ਆਪ ਹੀ ਛੁੱਟੀ ਕਰਾਤੀ ਤੇ ਮੈਂ ਇੱਥੇ ਸਾਰੇ ਪੇਰੈਂਟਸ ਨੂੰ ਸਾਰੇ ਬੱਚਿਆਂ ਨੂੰ ਵੀ ਇਹੀ ਰਿਕੁਐਸਟ ਕਰਾਂਗਾ ਕਿ ਬਿਲਕੁਲ ਪੈਨਿਕ ਕਰਨ ਦੀ ਲੋੜ ਨਹੀਂ ਪਟਿਆਲਾ ਪੁਲਿਸ ਜਿਹੜੀ ਆ ਉਹ ਬੜੀ ਸਵਿਫਟਲੀ ਪਹਿਲਾਂ ਵੀ ਰਿਸਪਾਂਸ ਕਰਦੀ ਰਹੀ ਹੈ ਸਾਡੀ ਜਿਹੜੀ ਐਂਟੀ ਸੈਬੋਟਾਜ ਐਂਡ ਬੌਮ ਡਿਸਪੋਜ਼ਲ ਟੀਮ ਨੇ ਹੁਣ ਡੰਗਾ ਇਨਲ ਚੈਕਿੰਗ ਕਰਨਗੇ ਤੇ ਜਿਹੜੇ ਜਿਹੜੇ ਵੀ ਸ਼ਖਸ ਨੇ ਸ਼ਰਾਰਤ ਕੀਤੀ ਹੈ ਉਹਦੇ ਖਿਲਾਫੀ ਛੇਤੀ ਕਾਰਵਾਈ ਕਾਨੂੰਨ ਅਨੁਸਾਰ ਕੀਤੀ ਜਾਵੇਗਾ ਕਿਹਦਾ ਨਾਮ ਆਇਆ ਕੋਈ ਦੇਖੋ ਜੀ ਈਮੇਲ ਚ ਕੋਈ ਨਾਮ ਨਹੀਂ ਮੈਂਸ਼ਨਡ ਕਿਸੇ ਸੰਗਠਨ ਦਾ ਨਾਮ ਨਹੀਂ ਮੈਂਸ਼ਨਡ ਹੈਗਾ ਸਿਰਫ ਉਹਨਾਂ ਨੇ ਇਹ ਲਿਖਿਆ ਕਿ ਵੀ ਅਸੀਂ ਹਿੰਦੁਸਤਾਨ ਦੇ ਸਿਪਿਲਾ ਨੂੰ ਨਿਸ਼ਾਨਾ ਬਣਾਵਾਂਗੇ ਤੇ ਉਹਦੇ ਬਾਬਤ ਪ੍ਰਕਾਸ਼ਨਰੀ ਅਸੀਂ ਇੱਥੇ ਕਰ ਰਹੇ ਹਾਂ ਕਿਸੇ ਵੀ ਸੰਗਠਨ ਦਾ ਜਾਂ ਕਿਸੇ ਵੀ ਵਿਅਕਤੀ ਦਾ ਨਾਮ ਉਸ ਈਮੇਲ 'ਚ ਨਹੀਂ ਹੈਗਾ। ਰੇਲਵੇ ਸਟੇਸ਼ਨ ਬਾਰੇ ਲਿਖਿਆ ਗਏ। ਉਹ ਤੇ ਦੇਖੋ ਜੀ ਉਹ ਤੇ ਆਪਾਂ ਪਹਿਲਾਂ ਵੀ ਜਿਹੜੀ ਰੂਟੀਨ ਦੀ ਵੀ ਪੁਲਿਸਿੰਗ ਹੈਗੀ ਆ ਰੇਲਵੇ ਸਟੇਸ਼ਨ ਬੱਸ ਸਟੈਂਡ ਹੋਗੇ ਇਹਨਾਂ ਦੇ ਕੋਆਰਡੀਨੇਟ ਸਰਚ ਆਪਰੇਸ਼ਨ ਹੋਗੇ ਇੱਥੇ ਐਂਟੀ ਸਬੋਟਾ ਚੈੱਕ ਹੋਗੇ। ਇਹਨਾਂ ਨੂੰ ਅਸੀਂ ਵਾਈਟਲ ਇੰਸਟਾਲੇਸ਼ਨਸ ਕਹਿੰਦੇ ਹਾਂ ਉਹ ਅਸੀਂ ਰੂਟੀਨ 'ਚ ਵੀ ਕਰਾਣੇ ਰਹਿੰਦੇ ਹਾਂ ਉਹ ਅੱਗੇ ਵੀ ਜਾਰੀ ਰਵਾਂਗਾ ਉਹ ਕੰਮ